ਅੱਜ ਮੈਂ ਸਮਝਦਾ ਕਿ ਗੁਰਦਾਸਪੁਰ ਲਈ ਇੱਕ ਬੜਾ ਖੁਸ਼ੀਆਂ ਵਾਲਾ ਦਿਨ ਹੈ, ਕਿਉਂਕਿ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਵਿੱਚ ਬਦਲਾਵ ਆਇਆ ਸੀਗਾ ਔਰ ਉਸ ਬਦਲਾਵ ਦੀ ਨੀਂਹ ਜਿਹੜੀ ਸੀਗੀ, ਉਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕਾਰਜ ਪ੍ਰਣਾਲੀ ਨਾਲ ਉਹਦੀ ਨੀਂਹ ਤੇ ਕਰਮ ਜਿਹੜਾ ਸੀਗਾ, ਉਹ ਸ਼ੁਰੂ ਹੋਇਆ ਸੀ। ਅੱਜ ਉਹਦਾ ਨਤੀਜਾ ਤੁਹਾਡੇ ਸਾਹਮਣੇ ਆ ਵੀ ਅਸੀਂ ਅੱਜ ਗੁਰਦਾਸਪੁਰ ਸਿਵਲ ਹਸਪੀਟਲ ਬੱਬਰੀ ਦੇ ਵਿੱਚ ਖੜੇ ਆ ਔਰ ਇੱਥੇ ਲਗਾਤਾਰ ਬਾਈ ਤੋਂ ਲੈ ਕੇ ਅੱਜ ਤੱਕ ਕਈ ਤਰ੍ਹਾਂ ਦੀਆਂ ਸੰਸਥਾਵਾਂ ਇੱਥੇ ਆਈਆਂ ਨੇ। ਭਾਵੇਂ ਤੁਸੀਂ ਇੱਧਰਲੇ ਪਾਸੇ ਦੇਖ ਰਹੇ ਹੋ, ਕ੍ਰਿਟੀਕਲ ਕੇਅਰ ਯੂਨਿਟ ਆ, ਉਸ ਤੋਂ ਅਗਲੇ ਪਾਸੇ ਮਦਰ ਚਾਈਲਡ ਕੇਅਰ ਯੂਨਿਟ ਆ। ਜਿਹੜੀਆਂ ਸਾਡੀਆਂ ਲੈਬਸ ਵੱਖਰੀ ਵੱਖਰੀ ਥਾਵਾਂ ਤੇ ਸੀਗੀਆਂ, ਉਹ ਅੰਡਰ ਵਨ ਰੂਫ ਆਈਆਂ ਨੇ। ਸਾਡਾ ਬਹੁਤ ਵਧੀਆ ਸੈਂਟਰ ਡੀਆਈਸੀ, ਉਹ ਵੀ ਅ, ਨਿਰਮਾਣ ਅਧੀਨ ਚੱਲ ਰਿਹਾ। ਇੱਥੇ ਕ੍ਰਿਸ਼ਨਾ ਲੈਬ ਦਾ ਆਉਣਾ, ਅਲਟਰਾਸਾਊਂਡ ਮਸ਼ੀਨ ਦਾ ਲੱਗਣਾ, ਇਹ ਮੈਂ ਸਮਝਣਾ ਵੀ ਇੱਕ ਸਿਹਤ ਸੇਵਾਵਾਂ ਦੇ ਵਿੱਚ ਜਿਹੜੀ ਕ੍ਰਾਂਤੀ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈ ਆ, ਅੱਜ ਉਹਦਾ ਨਤੀਜਾ। ਅੱਜ ਹੋਰ ਵੀ ਖੁਸ਼ੀ ਦਾ ਮੁਕਾਮ ਹੈ ਕਿ ਅੱਜ ਸਰਕਾਰ ਵੱਲੋਂ, ਭਗਵੰਤ ਮਾਨ ਜੀ ਵੱਲੋਂ ਗੁਰਦਾਸਪੁਰ ਨੂੰ ਦੋ ਵਧੀਆ ਤੋਹਫੇ ਹੋਰ ਦਿੱਤੇ ਗਏ ਨੇ। ਇੱਕ ਤੇ ਆ ਤੁਸੀਂ ਦੇਖੋ, ਮੈਂ ਜੀ ਤੁਹਾਨੂੰ ਫੋਟੋ ਦਿਖਾਈ ਆ, ਇਹ ਫੈਸਿਲਿਟੇਸ਼ਨ ਸੈਂਟਰ ਜਿਹੜਾ ਉਹ ਬਣ ਰਿਹਾ। ਜਿਸ ਵਕਤ ਤੁਸੀਂ ਦੇਖਦੇ ਸੀ, ਕਿਸੇ ਵਕਤ ਜਦੋਂ ਮਰੀਜ਼ ਆਉਂਦਾ ਸੀਗਾ ਤੇ ਉਹਨਾਂ ਦੇ ਜਿਹੜੇ ਨਾਲ ਅਟੈਂਡੈਂਟ ਹੁੰਦੇ ਸੀ, ਉਹਨਾਂ ਨੂੰ ਗਰਮੀ ਦੇ ਵਿੱਚ, ਧੁੱਪੇ, ਬਰਸਾਤ ਦੇ ਵਿੱਚ ਬੈਠਣਾ ਪੈਂਦਾ ਸੀਗਾ। ਹੁਣ ਇਹ ਇੱਕ ਬਹੁਤ ਖੂਬਸੂਰਤ ਹਾਲ ਬਣੇਗਾ, ਜਿਹਦੀ ਫੋਟੋ ਤੁਹਾਡੇ ਸਾਹਮਣੇ ਆ। ਇਹਦੇ ਵਿੱਚ ਬਕਾਇਦਾ ਸੀਟਸ ਹੋਣਗੀਆਂ, ਏਅਰ ਕੰਡੀਸ਼ਨ ਹੋਏਗਾ, ਇਹਦੇ ਵਿੱਚ ਟੀਵੀ ਸਕਰੀਨਸ ਜਿਹੜੀਆਂ ਨੇ ਉਹ ਲੱਗੀਆਂ ਹੋਣਗੀਆਂ, ਬਾਹਰ ਸਟ੍ਰੈਚਰ ਹੋਊਗਾ, ਵੀਲ ਚੇਅਰ ਹੋਏਗੀ ਔਰ ਉਹਦੇ ਸਕਰੀਨ ਤੋਂ ਅਟੈਂਡੈਂਟ ਜਿਹੜੇ ਬੈਠ ਕੇ ਅੰਦਰ ਦੀ ਇਨਫੋਰਮੇਸ਼ਨ ਵੀ ਦੇਖ ਸਕਣਗੇ। ਸੋ ਇੱਕ ਬਹੁਤ ਖੂਬਸੂਰਤ ਆਈਡੀਆ ਇਹ ਜਿਹੜਾ ਫੈਸਿਲਿਟੇਸ਼ਨ ਸੈਂਟਰ ਦਾ, ਉਹ ਗੁਰਦਾਸਪੁਰ ਮਿਲਿਆ ਔਰ ਇਹਦੀ ਲਾਗਤ ਤਕਰੀਬਨ ਛਿਹੱਤਰ ਲੱਖ ਰੁਪਈਆ ਆਉਣ ਦਾ ਅਨੁਮਾਨ ਹੈ ਔਰ ਉਹ ਪੈਸੇ ਜਿਹੜੇ ਨੇ ਉਹ ਆ ਗਏ ਨੇ ਔਰ ਕੰਮ ਜਿਹੜਾ ਅੱਜ ਵਿਧੀਵਤ ਤਰੀਕੇ ਦੇ ਨਾਲ ਸ਼ੁਰੂ ਹੋ ਰਿਹਾ। ਸਤਾਈ ਲੱਖ ਰੁਪਈਆ ਟੋਟਲ ਅਮਾਉਂਟ, ਇੱਕ ਕਰੋੜ ਸਤਾਈ ਲੱਖ ਚੌਦਾਂ ਹਜ਼ਾਰ ਤੇ ਦੋ ਸੌ ਕੁਛ ਰੁਪਈਏ ਜਿਹੜੇ ਨੇ, ਉਹਦੇ ਵੀ ਸੈਂਕਸ਼ਨ ਹੋਏ ਨੇ, ਜਿਹਦੇ ਵਿੱਚ ਅਸੀਂ ਨਵੀਂ ਕੰਟੀਨ ਬਣਾਵਾਂਗੇ, ਪਾਰਕਿੰਗ ਨਵੀਂ ਹੋਊਗੀ ਔਰ ਜਿੰਨੇ ਹਸਪੀਟਲ ਦੀ ਟੁੱਟ ਭੱਜ ਆ ਜਾਂ ਜਿੱਥੇ ਕੋਈ ਪੇਂਟ ਦੀ ਲੋੜ ਆ, ਰੋਗਨ ਦੀ ਲੋੜ ਆ, ਕਿਤੇ ਕੋਈ ਦਰਵਾਜ਼ੇ ਟੁੱਟੇ ਨੇ, ਫਲੋਰਿੰਗ ਖਰਾਬ ਆ, ਉਹ ਸਾਰਾ ਜਿਹੜਾ ਇਹਦੇ ਵਿੱਚ ਹੋਊਗਾ। ਮੈਂ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਔਰ ਜਿਹੜੇ ਸਾਡੇ ਪਾਰਟੀ ਦੇ ਅਹਿਮ ਰੁਕਨ ਨੇ ਉਹਨਾਂ ਦੇ ਰਾਹੀਂ ਔਰ ਖਾਸ ਕਰਕੇ ਜਿਹੜੀ ਸਾਡੀ media, print media, social media, electronic media, ਉਹਨਾਂ ਦਾ ਧੰਨਵਾਦੀ ਆ ਕਿ ਤੁਸੀਂ ਇਹ ਜਿਹੜਾ ਇੱਕ ਪੋਜ਼ਿਟਿਵ ਸਾਈਨ ਹੈ, ਉਹਨੂੰ ਜ਼ਰੂਰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਦੇਖੋ, ਸਾਡਾ ਇਲਾਕਾ ਆਰਥਿਕ ਤੌਰ ਤੇ ਕਮਜ਼ੋਰ ਹੈ।
ਜਿੰਨੇ ਲੋਕ ਪੜ੍ਹੇ ਲਿਖੇ ਹੋਣੇ ਚਾਹੀਦੇ ਨੇ, ਕਿਤੇ ਨਾ ਕਿਤੇ ਘਾਟ ਰਹਿ ਜਾਂਦੀ ਆ। ਇਸ ਕਰਕੇ ਇੱਥੇ ਜ਼ਿਆਦਾਤਰ ਉਹ ਲੋਕ ਆਉਂਦੇ ਨੇ ਜਿਹੜੇ ਕਿ ਡਾਕਟਰ ਸਾਹਿਬਾਨ ਨੂੰ ਮੇਰੀ ਬੇਨਤੀ ਆ, ਬਾਕੀ ਪੈਰਾਮੈਡੀਕਲ ਸਟਾਫ ਨੂੰ ਮੇਰੀ ਬੇਨਤੀ ਆ ਕਿ ਲੋਕਾਂ ਦੇ ਵੱਲ ਰਵੱਈਆ ਆਪਣਾ ਠੀਕ ਕਰੋ, ਭ੍ਰਸ਼ਟਾਚਾਰ ਨੂੰ ਖਤਮ ਕਰੀਏ, ਲੋਕਾਂ ਦੀ ਸੇਵਾ ਕਰੀਏ ਔਰ ਫੇਰ ਹੀ ਮੈਂ ਸਮਝਣਾ ਵੀ ਆਪਾਂ ਚੰਗੇ ਸਮਾਜ ਦਾ ਅ, ਨਿਰਮਾਣ ਕਰ ਸਕਾਂਗੇ ਔਰ ਜਿਹੜੀ ਇੱਕ ਸੋਚ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਔਰ ਉਹਨਾਂ ਦੀ ਸਾਰੀ ਟੀਮ ਪੰਜਾਬ ਦੇ ਵਿੱਚ ਲੈ ਕੇ ਚੱਲ ਰਹੀ ਆ, ਉਸ ਨੂੰ ਪੂਰਾ ਕਰ ਸਕਾਂਗੇ। ਸੋ ਤੁਹਾਡਾ ਰੋਲ ਇੱਕ ਹਿਊਮਨ ਰਿਸੋਰਸਸ ਜਿਹਨੂੰ ਆਪਾਂ ਕਹਿੰਦੇ ਆ ਨਾ, ਉਹ ਬਹੁਤ ਅ, ਜ਼ਰੂਰੀ ਆ। ਸੋ ਮੈਂ ਚਾਹ ਪਾਣੀ ਪੀ ਸਕਣ ਔਰ ਪਾਰਕਿੰਗ ਦੀ ਪ੍ਰੋਬਲਮ ਸੀ, ਉਹ ਵੀ ਸਾਹਮਣੇ ਬਾਹਰ ਪਾਰਕਿੰਗ ਜਿਹੜੀ ਆ ਜਾਊਗੀ। ਸੋ ਵਧੀਆ ਤਰੀਕੇ ਦੇ ਨਾਲ ਇਹ ਦੋਨੋਂ ਪ੍ਰੋਜੈਕਟ ਜਿਹੜੇ ਨੇ ਚੱਲਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਅੱਧਾ ਹੋਰ ਪ੍ਰੋਜੈਕਟ ਇੱਥੇ ਲੈ ਕੇ ਆ ਰਹੇ ਆ, ਉਹ ਵੀ ਤੁਹਾਨੂੰ ਅਗਲੇ ਹਫਤੇ, ਮੈਂ ਕਿਹਾ ਵੀ ਸਾਰੀ ਗੱਲ ਅੱਜ ਹੀ ਨਾ ਦੱਸ ਦਈਏ, ਆਉਣ ਵਾਲੇ ਦਿਨਾਂ ਦੇ ਵਿੱਚ। ਉਹ ਵੀ ਇੱਕ ਬਹੁਤ ਪੁਰਾਣੀ ਮੰਗ ਸੀ ਇੱਥੋਂ ਦੀ, ਜਿਹੜੀ ਭਗਵੰਤ ਮਾਨ ਜੀ ਨੇ ਕੀਤੀ ਹੈ। ਸੋ ਅੱਜ ਮੈਂ ਆਪਣੇ ਸਾਰੇ ਸਾਥੀਆਂ ਦੇ ਨਾਲ ਮਿਲ ਕੇ ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਡਾਕਟਰ ਬਲਬੀਰ ਜੀ ਦਾ ਔਰ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਕੋਟ ਕੋਟ ਧੰਨਵਾਦ।